ਅਸ਼ੇਕਾਰ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਤੇ ਨਗਰ ਨਿਗਮ ਬਠਿੰਡਾ ਦੇ ਕਾਰਜਕਾਰੀ ਮੇਅਰ ਅਸ਼ੋਕ ਕੁਮਾਰ ਜਨਾਵ ਲੋ ਟਿਪਰਾਂ ਦੀ ਜਿਹੜੀ ਸਮੱਸਿਆ ਉਸ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਹਾਲਾਂਕਿ ਦਾਸਰੀ ਕਿ ਜਦ ਮੀਡੀਆ ਦੇ ਵੱਲੋਂ ਸਵਾਲ ਕੀਤੇ ਗਏ ਨੇ ਕਿ ਜਿਹੜੇ ਸਫਾਈ ਦੇ ਲਈ ਟਿਪਰ ਨੇ ਉਹ ਖਰਾਬ ਪਏ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਟਿਪਰ ਨੇ ਉਹ ਸਹੀ ਕਰਵਾਏ ਜਾ ਰਹੇ ਨੇ ਤੇ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀਆਂ ਵਿਭਾਗ ਨੂੰ ਜੋ ਵੀ ਸਮੱਸਿਆਵਾਂ ਨੂੰ ਲਿਖ ਕੇ ਭੇਜੀਆਂ ਗਈਆਂ ਨੇ ਤੇ ਜਲਦ ਇਹਨਾਂ ਦਾ ਹੱਲ ਵੀ ਕਰਵਾਇਆ ਜਾਵੇਗਾ ਇਸੇ ਦਰਮਿਆਨ ਜਦ ਦੇ ਸਵਾਲ ਕੀਤਾ ਗਿਆ ਕਿ ਜਿਹੜੀਆਂ ਤਨਖਾਹਾਂ ਨੇ ਉਹ ਸਫਾਈ ਕਰਮਚਾਰੀਆਂ ਦੀਆਂ ਨਹੀਂ ਦਿੱਤੀਆਂ ਜਾ ਰਹੀਆਂ ਤੇ ਇਸ ਬਾਬਤ ਉਹਨਾਂ ਦਾ ਕਹਿਣਾ ਹੈ ਕਿ ਕਰਮਚਾਰੀਆਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਸ ਨੂੰ ਲੈ ਕੇ ਆਪਸ ਦੇ ਵਿੱਚ ਇਸਲਾਹ ਜ਼ਰੂਰ ਕੀਤੀ ਗਈ ਸੀ ਕਿ ਤਨਖਾਹਾਂ ਦਿੱਤੀਆਂ ਜਾਣ ਬਾਅਦ ਦੇ ਵਿੱਚ ਉਹ ਵਿਭਾਗ ਦੇ ਵਿੱਚੋਂ ਜਿਹੜੇ ਪੈਸੇ ਨੇ ਉਹ ਲੈ ਲਏ ਜਾਣਗੇ ਪਰ ਉਸ ਦੇ ਵਿੱਚ ਕਿਤੇ ਨਾ ਕਿਤੇ ਸਹਿਮਤੀ ਜਿਹੜੀ ਨਹੀਂ ਬਣੀ ਹੈ ਜਿਸ ਦੇ ਚੱਲਦਿਆਂ ਕਿ ਜਿਹੜੀਆਂ ਤਨਖਾਹਾਂ ਨੇ ਉਹ ਕਰਮਚਾਰੀਆਂ ਦੀਆਂ ਪੈਂਡਿੰਗ ਪਈਆਂ ਹੋਈਆਂ ਨੇ ਤਾਂ ਇਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਲਦੀ ਇਸ ਸਮੱਸਿਆ ਦਾ ਹੱਲ ਕਰਵਾਇਆ ਜਾਵੇਗਾ ਹਾਂਜੀ ਸਰ ਮੇਰ ਸਾਹਿਬ ਇਹ ਕਿ ਅਜੇ ਟਿੱਪ ਪਰ ਹੈਗੇ ਉਹ ਕਾਫੀ ਜਿਹੜੇ ਖਰਾਬ ਕਰੇ ਕੀ ਕਰ ਲੈ ਠੀਕ ਉਹ ਨਿਖਰਾਇਆ ਠੀਕ ਬਹੁਤ ਵਾਰ ਕਰਾਇਆ ਕਈ ਵਾਰ ਹੀ ਪਤਾ ਕੀ ਹੈ ਪੱਕੇ ਡਰਾਈਵਰ ਦਾ ਹੈ ਨਹੀਂ ਕੱਚੇ ਉਹਨਾਂ ਸਫਾਈ ਸੇਵਕਾਂ ਚੋ ਕੋਈ ਡਰਾਈਵਰ ਇਹ ਲਾ ਲੰਦੇ ਅਫਸਰ ਲੋਗ ਜਦ ਕੀ ਉਹਨਾਂ ਨੂੰ ਟ੍ਰੇਨਿੰਗ ਨਹੀਂ ਕੁਛ ਨਹੀਂ ਲੈਣਾ ਦਿੱਤਾ ਨਹੀਂ ਜਿੱਥੇ ਕੋਈ ਮਾਰਾ ਜਾ ਵੀ ਪੁਆਇੰਟ ਖਰਾਬ ਹੋ ਗਿਆ ਉਥੇ ਖੜਾ ਆਂਦੇ ਉਹ ਅਜੀ ਹੁਣ ਪੈਸਾ ਕਿੱਥਾ ਵੀ ਵਰਕਸ਼ਾਪ ਵੀ ਉੱਥੇ ਖੋਲੀ ਐ ਆਪਦੀ ਵਰਕਸ਼ਾਪ ਵੀ ਉੱਥੇ ਖੋਲੀ ਐ ਇਹ ਫੈਸਲਾ ਕੀਤਾ ਹੁਣ ਇੱਕ ਉਹ ਦੇਖਣ ਨੂੰ ਆਇਆਗਾ ਵੀ 40 50 ਟਿਪਰ ਖੜੇ ਆਗੇ ਤੇ ਜਿਹੜੇ ਇੱਕ ਘਰਾਂ ਚ ਜਾਂਦੇ ਆ ਉਹ ਤੀਜੇ ਤੀਜੇ ਦਿਨ ਵਾਰੀ ਆਉਂਦੀ ਐ ਜੇ ਦੇਖਿਆ ਜਾਵੇ ਤਾਂ ਨਹੀਂ ਹੁਣ ਤਾਂ ਠੀਕ ਚੱਲ ਰਿਹਾ ਐ ਅਸੀਂ ਕਰਦੀਆਂ ਹੁਣ ਤਾਂ ਪਹਿਲਾਂ ਸ਼ੁਰੂ ਚ ਪ੍ਰੋਬਲਮ ਸੀਗੀ ਜਦੋਂ ਇਹ ਮੁੰਡੇ ਐਕਚੁਅਲ ਕੀ ਹੋਇਆ ਜਿਹੜੇ ਤਾਂ ਪਹਿਲਾਂ ਟਿਪਰ ਵਾਲੇ ਸੀਗੇ ਬੰਦੇ ਜਦੋਂ ਹੜਤਾਲ ਤੇ ਬੈਠੇ ਰਹੇ ਇੱਕ ਮਿੰਟਾ ਹੜਤਾਲ ਤੇ ਬੈਠਣ ਕਰਕੇ ਉਹਨਾਂ ਨੇ ਜਦੋਂ ਸਮਝੌਤਾ ਕੀਤਾ ਉਹਨਾਂ ਨਾਲ ਅਸੀਂ ਅਸੀਂ ਫਿਰ ਉਹਨਾਂ ਨੇ ਫੈਸਲਾ ਕੀਤਾ ਵੀ ਅਸੀਂ ਤਾਂ ਚਾਰੂ ਦਾ ਕੰਮ ਕਰਾਂਗੇ ਅਸੀਂ ਟਿਪਰਾਂ ਦਾ ਕੰਮ ਨਹੀਂ ਕਰਦੇ ਫਿਰ ਸਾਨੂੰ ਮਜਬੂਰਨ ਨਵੇਂ ਬੰਦੇ ਰੱਖਣੇ ਪਏ ਉਹ ਨਵੇਂ ਬੰਦਿਆਂ ਨੂੰ ਘਰ ਇਲਾਕਾ ਪਤਾ ਨਹੀਂ ਸੀ ਆਸ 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 ਸਾਰਾ ਉਹਨਾਂ ਨੂੰ ਸਬਤ ਆ ਗਈ ਸਾਰਾ ਇਲਾਕਿਆਂ ਦਾ ਪਤਾ ਲੱਗ ਗਿਆ ਹੁਣ ਤਕਰੀਬਨ ਤਕਰੀਬਨ ਮੇਰੇ ਖਿਆਲ ਆ ਠੀਕ ਹੈ ਜੇ ਕੋਈ ਕਦੀ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਹ ਜਾਣ ਬੁੱਝ ਕੇ ਭਾਵੇਂ ਕੋਈ ਖਰਾਬ ਕਰ ਦੇਣੀ ਤਾਂ ਵਰਨਾ ਕੋਈ ਅਜੀ ਸ਼ਿਕਾਇਤ ਨਹੀਂ ਹੈ ਬਾਕੀ ਅਸੀਂ ਹੁਣ ਪਤਰਾ ਟਰਾਲੀਆਂ ਵੀ ਲੈ ਰਹੇ ਆ ਨਵੀਆਂ ਤਾਂ ਕਿ ਜੇ ਕੋਈ ਕਿਤੇ ਟਿੱਪਰ ਦੀ ਕੋਈ ਕਾਟ ਹੋ ਮਹਿਸੂਸ ਹੋਗੀ ਉਥੇ ਉਹ ਟਰਾਲੀ ਭੇਜ ਦਿਆ ਕਰਾਂਗੇ ਇੱਕ ਤਨਖਾਹ ਵੀ ਨਹੀਂ ਉਹਨਾਂ ਨੂੰ ਜਦੋਂ ਜਿਹੜੇ ਨਵੇਂ ਬੰਦੇ ਰੱਖੇ ਉਹਨਾਂ ਨੂੰ ਤਨਖਾਹ ਨਹੀਂ ਮਿਲੀ ਤਨਖਾਹ ਦਾ ਆਹੀ ਚੱਕਰ ਹੈ ਨਾ ਅਸੀਂ ਐਕਚੁਅਲੀ ਕੀ ਹੈ ਅਸੀਂ 250 ਬੰਦੇ ਦੀ ਪਹਿਲਾਂ ਇਹਨਾਂ ਨੇ ਸਾਨੂੰ ਉਹ ਅਧਿਕਾਰਿਆ ਨੇ ਲਿ스트 ਦਿੱਤੀ ਉਹ 250 ਬੰਦਾ ਅਸੀਂ ਪਾਸ ਕਰਤਾ ਉਸ ਚ ਬਾਕੀ ਜਿਹੜੇ ਬਾਅਦ ਚ ਬੰਦੇ ਬੰਦੇ ਭਰਤੀ ਕੀਤੇ ਉਹ ਬਾਅਦ ਦਿੱਤੀ ਨਹੀਂ ਉਹਨਾਂ ਉਹਨਾਂ ਨੂੰ ਮੈਂ ਕਿਹਾ ਸੀ ਤੁਸੀਂ ਮੇਥੋਂ ਐਡਵਾਂਸ ਅਪਰੂਵਲ ਲੈ ਲਓ ਵਾਚ ਉਹਨਾਂ ਤਰਖਾਤ ਦੇਣ ਜੋਗਾ ਕਰੀਏ ਵਿਚਾਰੇ ਨੂੰ ਗਰੀਬ ਆਦਿਆਂ ਨੂੰ ਕਿ ਹਾਊਸ ਹੋਪ ਆਜੂ ਪਾਸ ਕਰਾ ਲੈਣ ਆਪਾਂ ਇਹ ਟੋਟਲ ਹੈ ਕਿੰਨੇ ਬੰਦੇ ਜਿਹੜੇ ਉਹ ਮੇਰੇ ਖਿਆਲ 250 ਤੋਂ ਪਹਿਲਾਂ ਸੀਗਾ ਤੇ 80 90 ਬੰਦੇ ਬਾਅਦ ਚ ਹੈ ਮੇਰੇ ਖਿਆਲ ਸ਼ਾਇਦ ਜਿਹੜੇ ਬਾਕੀਆਂ ਨੂੰ ਜਿਹੜੇ ਜਿਨ੍ਹਾਂ ਦੀ ਅਪਰੂਵਲ ਹੋਈ ਉਹਨਾਂ ਨੂੰ ਮਿਲ ਰਹੀ ਹੈ ਤਨਾ ਉਹਨਾਂ ਦਾ ਮਿਲਣੀ ਚਾਹੀਦੀ ਹੈ ਜਦੋਂ ਹਾਊਸ ਹੋਪ ਪਾਸ ਹੋ ਗਿਆ ਸਾਰਾ ਕੁਝ ਪਾਸ ਹੋ ਗਿਆ ਸਰ ਮੇਰ ਸਾਹਿਬ ਪਿਛਲੇ 4 ਸਾਲ ਤੋਂ ਤਕਰੀਬ ਹੋ ਗਈ ਇੰਨਾ ਟੈਂਪੋ ਆਇਆ ਨੂੰ 400 ਕਰੋੜ ਤੋਂ ਉੱਪਰ ਬਣਨ ਦਾ ਲੱਗੇ ਸੀ 4 ਕਰੋੜ ਤੋਂ ਉੱਪਰ ਦਾ ਜਿਹੜਾ ਨਗਰ ਰੰਗ ਸੀ ਲੱਗਿਆ ਸੀ ਆ ਤਾਂ ਸਾਰੇ ਕੁਮਾਰ ਹੁੰਦੇ ਯਾਰ ਇਹ ਚਾਰ ਬਾਕੀ ਨਹੀਂ ਇਕੱਠੇ ਨਹੀਂ ਆਏ ਇਹ ਪਹਿਲਾਂ ਛਿਆਰੀ ਟਿਪੂ ਟਿਪਰ ਆਈ ਸੀਗੇ ਉਸ ਤੋਂ ਬਾਅਦ ਆਸ-ਆਸੇ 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 ਕਦੇ 20 ਆ ਗਏ ਕਦੇ 10 ਆ ਗਏ ਕਦੇ 20 ਆ ਗਏ ਕਦੇ 10 ਆ ਗਏ 74 ਐਸ ਵੇਲੇ ਸਾਡੇ ਕੋਲ ਹੈਗੇ ਸਾਰੇ ਜਿਹਦੇ ਜੋ 23 30 34 ਚਲਦੇ ਆ ਸਾਰੇ ਲੋਕ ਕਹਿ ਰਹੇ ਵੀ ਨਗਰ ਨਗਰ ਦਾ ਪੈਸਾ ਖਰਾਬ ਹੋ ਰਿਹਾ ਹੈਗਾ ਇਹਦੇ ਚ ਉਹਨੂੰ ਦੇਖੋ ਅਧਿਕਾਰੀ ਚ ਮਵਾਰਾ ਸਾਰੇ ਅਜੀਜ਼ਾ ਜਿਹੜੇ ਉਸ ਬ੍ਰਾਂਚ ਦੇ ਅਧਿਕਾਰੀ ਹੈ ਉਹ ਜ਼ਿੰਮਵਾਰ ਹੈ ਅਸੀਂ ਤਾਂ ਸਾਡੇ ਕੋਲ ਤਾਂ ਕੋਈ ਪ੍ਰੋਬਲਮ ਲੈ ਕੇ ਆਣ ਆਪਦੀ ਅਸੀਂ ਤਾਂ ਉਹਨੂੰ ਸੋਲਵ ਕਰ ਸਕਦੇ ਆ ਕੋਈ ਟਿੱਪਰਾਂ ਦੀ ਮੁਰੰਮਤ ਦੇ ਪੈਸੇ ਹੋਇਆ ਜਾਂ ਕੋ ਹੋਰ ਹੈ ਜਾਂ ਕੋਈ ਗੱਲਬਾਤ ਹੈ ਉਹ ਹਾਊਸ ਲੈ ਕੇ ਆਣਗੇ ਤਾਂ ਅਸੀਂ ਉਹ ਉਹਨੂੰ ਹੱਲ ਕਰ ਸਕਦੇ ਆ ਲੱਗਦਾ ਨਹੀਂ ਜੇ ਪ੍ਰਾਈਵੇਟ ਇਸ ਤਰ੍ਹਾਂ ਦੇ ਹੋਵੇ ਤਾਂ ਉਹ ਕਈ ਸਾਲ ਚੱਲ ਜਾਂਦੇ ਆ ਪਰ ਕੁਝ ਮੈਂ ਕਹਿੰਨਾ ਕਾਰਾਂ ਆਪਣੀਆਂ ਕਿੰਨੇ ਕਿੰਨੇ ਸਾਲ ਚੱਲ ਜਾਂਦੀਆਂ ਮਸ਼ੀਨਰੀ ਤਾਂ ਉਹੀ ਹੈ ਬਸ ਉਹ ਤੁਹਾਨੂੰ ਮੈਂ ਦੱਸੀ ਜਿਹੜੀ ਵੀ ਅਨਟ੍ਰੈਂਡ ਡਰਾਈਵਰ ਹੋਣ ਕਰਕੇ ਸਾਰਾ ਇੱਕ ਸਮੱਸਿਆ ਖੜੀ ਹੋਈ ਹੈ